ਹੈ ਕਾਫੀ ਨਾਜ਼ੁਕ ਹੈ, ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, Rajvir jawanda ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ ਗੱਲ
ਨਹੀਂ ਬਾਕੀ ਨਹੀਂ ਬਾਕੀ
ਬਾਕੀ ਠੀਕ ਨੇ ਸਾਰੇ, ਸਾਰੇ ਠੀਕ।
ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਇਹ ਹੋਇਆ ਕਿੱਥੇ ਜੀ?
ਇਹ ਸ਼ਾਇਦ ਬੱਦੀ ਤੋਂ ਪਾਰਟੀ ਸਪੀਟੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ।
ਕਿੰਨੇ ਵਿਅਕਤੀ ਜੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ ਹਾਂਜੀ।
ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਠੀਕ ਹੈ ਜੀ।
ਹੈ ਕਾਫੀ ਨਾਜ਼ੁਕ ਹੈ, ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, Rajvir jawanda ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ ਗੱਲ
ਨਹੀਂ ਬਾਕੀ ਨਹੀਂ ਬਾਕੀ
ਬਾਕੀ ਠੀਕ ਨੇ ਸਾਰੇ, ਸਾਰੇ ਠੀਕ।
ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਿਸਵਾ ਬੱਦੀ ਰੋਡ।
ਇਹ ਹੋਇਆ ਕਿੱਥੇ ਜੀ?
ਇਹ ਸ਼ਾਇਦ ਬੱਦੀ ਤੋਂ ਪਾਰਟੀ ਸਪੀਟੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ।
ਕਿੰਨੇ ਵਿਅਕਤੀ ਜੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ ਹਾਂਜੀ।
ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਠੀਕ ਹੈ ਜੀ।
ਹੈ ਕਾਫੀ ਨਾਜ਼ੁਕ ਹੈ, ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, Rajvir jawanda ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ ਗੱਲ
ਨਹੀਂ ਬਾਕੀ ਨਹੀਂ ਬਾਕੀ
ਬਾਕੀ ਠੀਕ ਨੇ ਸਾਰੇ, ਸਾਰੇ ਠੀਕ।
ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਿਸਵਾ ਬੱਦੀ ਰੋਡ।
ਇਹ ਹੋਇਆ ਕਿੱਥੇ ਜੀ?
ਇਹ ਸ਼ਾਇਦ ਬੱਦੀ ਤੋਂ ਪਾਰਟੀ ਸਪੀਟੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ।
ਕਿੰਨੇ ਵਿਅਕਤੀ ਜੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ ਹਾਂਜੀ।
ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਠੀਕ ਹੈ ਜੀ।
ਹੈ ਕਾਫੀ ਨਾਜ਼ੁਕ ਹੈ, ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, Rajvir jawanda ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ ਗੱਲ
ਨਹੀਂ ਬਾਕੀ ਨਹੀਂ ਬਾਕੀ
ਬਾਕੀ ਠੀਕ ਨੇ ਸਾਰੇ, ਸਾਰੇ ਠੀਕ।
ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਿਸਵਾ ਬੱਦੀ ਰੋਡ।
ਇਹ ਹੋਇਆ ਕਿੱਥੇ ਜੀ?
ਇਹ ਸ਼ਾਇਦ ਬੱਦੀ ਤੋਂ ਪਾਰਟੀ ਸਪੀਟੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਪਾਰਟੀ ਸਪੀਤੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ ਸਰ।
ਕਿੰਨੇ ਵਿਅਕਤੀ ਸੀ ਮੂਵਮੈਂਟ ਹੋ ਰਹੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ ਹਾਂਜੀ।
ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ, ਕੁਝ ਨਹੀਂ ਕਹਿ ਸਕਦੇ ਜੀ ਹਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਠੀਕ ਹੈ।
ਓਕੇ।